ਸਰਕਾਰ ਮੁਰਦਾਬਾਦ, ਸਾਡੀਆਂ ਮੰਗਾਂ ਪੂਰੀਆਂ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਫਰੰਟ ਜਿੰਦਾਬਾਦ। ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮੁਲਾਜ਼ਮ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਲਾਰੇ ਲੱਪੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੀ ਬੇਨਤੀ ਐਮਐਲਏ ਸਾਹਿਬ ਨੂੰ ਵੀ ਉਹਨਾਂ ਨੂੰ ਮੰਗ ਪੱਤਰ ਦੇਣਾ ਹੈ ਸਾਂਝੇ ਫਰੰਟ ਵੱਲੋਂ, ਉਹ ਸਾਡਾ ਮੰਗ ਪੱਤਰ ਕਬੂਲ ਕਰਨਗੇ।
ਫੋਟੋ ਆ ਜੀ ਉਹਨਾਂ ਲਾਜ਼ਮੀ ਐਮਐਲਏ ਸਾਹਿਬ।
ਮੜੇ ਇੱਧਰੋਂ ਸਾਰੇ ਆ ਜਾਣਗੇ ਜੀ।
ਕੁੜੀਆਂ ਨਾਲ ਗੱਲ ਕਰਾਉਣੀ।
ਦੇ ਵੱਡਾ ਭਾਈ ਹੈ।
ਮੰਗਾਂ ਨਹੀਂ ਮੰਨਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਸੇ ਮੁਲਾਜ਼ਮ ਦੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕੋਰਟ ਦੇ ਫੈਸਲੇ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੀ ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੈਨਸ਼ਨ ਮੁਲਾਜ਼ਮ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲੱਪੇ ਲਾਉਂਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜੇ ਸਾਡੇ ਪੈਨਸ਼ਨਰ ਤੇ ਮੁਲਾਜ਼ਮ ਦੀਆਂ ਮੰਗਾਂ ਨਹੀਂ ਮੰਨ ਰਹੀ। ਲਗਭਗ ਸਾਡਾ ਛਿਆਹਠ ਮਹੀਨਿਆਂ ਦਾ ਬਕਾਇਆ ਲੀਵ ਇਨਕੈਸ਼ਮੈਂਟ ਤੇ ਡੀਏ ਬਕਾਇਆ ਪਿਆ ਸਾਡਾ ਤਿੰਨ ਕਿਸ਼ਤਾਂ, ਪਰੰਤੂ ਪੰਜਾਬ ਸਰਕਾਰ ਹੈ ਜਿਹੜੀ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੀ ਹੈ। ਹਰ ਕਿਸਮ ਦੇ ਜਿਹੜੇ ਕੰਮ ਆ ਸਾਡੇ ਲਾਰੇ ਲੱਪੇ 'ਚ ਲਾ ਰਹੀ ਹੈ। ਇਹਦੀਆਂ ਮੰਗਾਂ ਸੰਬੰਧੀ ਅਸੀਂ ਅੱਜ ਪੰਜਾਬ ਪੱਧਰ ਤੇ ਜਿਹੜੀ ਕਾਲ ਆਈ ਹੈ, ਮੌਜੂਦਾ ਐਮਐਲਏ ਸਾਹਿਬ ਸ਼੍ਰੀ ਬੁੱਧਰਾਮ ਜੀ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਗ ਛੇਤੀ ਤੋਂ ਛੇਤੀ ਨਿਪਟਾਰਾ ਕੀਤਾ ਜਾਵੇ ਤੇ ਜਿਹੜਾ ਸਾਡਾ ਏਰੀਅਰ ਬਣਦਾ ਹੈ ਉਹ ਸਾਨੂੰ ਲਗਭਗ ਕਿਸੇ ਨੂੰ ਪੰਦਰਾਂ ਕਿਸ਼ਤਾਂ, ਕਿਸੇ ਨੂੰ ਬਿਆਲੀ ਕਿਸ਼ਤਾਂ ਦਿੱਤਾ ਹੈ। ਜਿਹੜਾ ਸਾਡਾ ਏਰੀਅਰ ਹੈ ਯਕਮੁਕਤ ਇੱਕ ਕਿਸ਼ਤ ਬਣਾ ਕੇ ਦਿੱਤੀ ਜਾਵੇ ਤੇ ਜਿੰਨਾ ਮੁਲਾਜ਼ਮਾਂ ਦਾ ਲੀਵ ਇਨਕੈਸ਼ਮੈਂਟ ਮਿਲਦੀ ਹੈ ਉਹ ਯਕਮੁਕਤ ਦਿੱਤੀ ਜਾਵੇ ਤੇ ਜਿਹੜਾ ਮੈਡੀਕਲ ਭੱਤਾ ਹੈ ਉਹ ਘੱਟੋ ਘੱਟ ਦੋ ਹਜ਼ਾਰ ਰੁਪਇਆ ਦਿੱਤਾ ਜਾਵੇ।
ਹਾਂਜੀ ਦੇਸਰਾਜ ਜੀ, ਕੀ ਮਾਮਲਾ ਜੀ ਪੂਰਾ ਜੀ?
ਮਾਮਲਾ ਇਹ ਹੈ ਜੀ ਕਿ ਸਾਡੀਆਂ ਤਿੰਨ ਕਿਸ਼ਤਾਂ ਡੀਏ ਦੀਆਂ ਬਕਾਇਆ ਪਈਆਂ ਨੇ। ਸੋਲਾਂ ਇੱਕ ਤੋਂ ਜਿਹੜਾ ਏਰੀਆ ਦਾ ਮਹਿੰਗਾਈ ਭੱਤਾ ਵਧਾਇਆ ਹੈ ਤੇ ਉਹ ਪਿਆ, ਉਹ ਸਰਕਾਰ ਦੇ ਨਹੀਂ ਰਹੀ। ਇੱਕ ਪੈਂਟ ਇੱਕ ਦੋ ਪੁਆਇੰਟ ਉਨਾਹਠ ਦਾ ਜਿਹੜਾ ਫੈਕਟਰ ਹੈ, ਉਹ ਪੈਨਸ਼ਨਾਂ ਨੂੰ ਦੇਣਾ ਹੈ, ਉਹ ਨਹੀਂ ਦੇ ਰਹੀ ਤੇ ਕੋਈ ਵੀ ਮੰਗ ਹੈ ਜਿਹੜੀ ਉਹ ਸਰਕਾਰ ਮੰਨਣ ਨੂੰ ਤਿਆਰ ਨਹੀਂ। ਤੇ ਸਾਡੇ ਜੁਆਇੰਟ ਫੋਰਮ ਨੇ ਤੇ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ ਰਲ ਕੇ ਉਦਮ ਕੀਤਾ ਹੈ ਕਿ ਸਰਕਾਰ ਦੇ ਖਿਲਾਫ ਐਜੀਟੇਸ਼ਨ ਹੈ ਜਿਹੜੀ ਉਹ ਸਖਤ ਕੀਤੀ ਜਾਵੇ। ਉਸ ਦੇ ਵੱਲੋਂ ਹੀ ਅੱਜ ਮੰਗ ਪੱਤਰ ਨੇ ਜਿਹੜੇ ਐਮਐਲਏ ਨੂੰ ਦੇਣੇ ਨੇ ਤੇ ਅੱਜ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਜਿਹੜਾ ਮੰਗ ਪੱਤਰ ਹੈ ਉਹ ਸ਼੍ਰੀ ਬੁੱਧਰਾਮ ਜੀ ਐਮਐਲਏ ਸਾਹਿਬ ਨੂੰ ਦੇਣ ਵਾਸਤੇ ਇਕੱਠੇ ਹੋਏ ਹਾਂ।